ਚੌਥਾ ਬੱਚਾ ਸੰਦੀਪ ਸਿੰਘ, ਰਾਜਸਥਾਨ, ਗੰਗਾਨਗਰ, ਪੱਚੀ ਸਾਲ ਦਾ ਹੈ, ਜੋ ਕਿ ਸਰਦਾਰ ਸਰਵਣ ਸਿੰਘ ਜੀ ਦਾ ਪੁੱਤਰ ਹੈ।
ਸਵੇਰ ਦੀਆਂ ਭਾਈ ਰੋਟੀਆਂ ਆ ਗਈਆਂ ਤੇ ਉਹੀ ਢਾਬਾ ਹੈ ਆਪਣਾ ਜਿਹੜਾ ਆਪਾਂ ਨੂੰ ਰਾਸ ਆਇਆ ਵਾ, ਪੰਜਾਬੀ ਢਾਬਾ। ਤੇ ਇਹਨਾਂ ਦੀ ਸਵੇਰ ਵਾਲੀ ਗੱਲਬਾਤ ਬਹੁਤ ਵਧੀਆ ਲੱਗੀ ਹੈ ਭਾਈ। ਸਵੇਰੇ ਜਿਹੜਾ ਰੋਟੀ ਦੇ ਪੈਸੇ ਲਾਉਂਦੇ ਆ, ਸਬਜ਼ੀ ਦੇ ਪੈਸੇ ਨਹੀਂ ਲਾਉਂਦੇ। ਜਿਹੜੇ ਪੰਦਰਾਂ ਰੁਪਏ ਜਿੰਨੀਆਂ ਰੋਟੀਆਂ ਖਾਵਾਂਗੇ ਉਹਨਾਂ ਦੇ ਪੈਸੇ ਕਾਊਂਟਿੰਗ ਕਰਨਗੇ, ਸਬਜ਼ੀ ਦੇ ਕੋਈ ਪੈਸੇ ਨਹੀਂ ਲਾਉਂਦੇ। ਕਿੰਨੇ ਵਾਰੀ ਮਰਜ਼ੀ ਸਬਜ਼ੀ ਲਓ ਤੁਸੀਂ। ਤੇ ਹੁਣ ਆਪਾਂ ਰੋਟੀ ਛਕਦੇ ਹਾਂ ਤੇ ਫਿਰ ਆਪਾਂ ਕਿਸੇ ਪਾਸੇ ਚੱਲਦੇ ਹਾਂ। ਤੇ ਅੱਜ ਤੜਕੇ ਦਾ ਹੀ ਜਿਹੜਾ ਮੀਂਹ ਪਈ ਜਾਂਦਾ, ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਅੱਜ। ਅੱਜ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਤੇ ਸਮਾਂ ਜਿਹੜਾ ਪੌਣੇ ਗਿਆਰਾਂ ਦੇ ਲਵੇ ਤਵੇ ਹੋ ਗਿਆ। ਤੇ ਭਾਈ ਆਪਾਂ ਕੱਲ੍ਹ ਵਾਲੀ ਜਗ੍ਹਾ ਤੇ ਆ ਗਏ, ਕਾਲੇ ਪਾਣੀ ਦੀ ਜੇਲ੍ਹ ਦੇ ਸਾਹਮਣੇ, ਜਿੱਥੇ ਆਪਣਾ ਟੈਸਟ ਇੱਕ ਬਾਕੀ ਸੀ ਜਾਂ ਖੂਨ ਜਾਂਚ ਹੋਣੀ ਸੀ, ਜਿੱਥੇ ਇੱਕ ਕਹਿੰਦੇ ਭਾਈ ਇਹਨਾਂ ਕੋਲ ਸਟਾਫ ਹੈ ਨਹੀਂਗਾ ਤੇ ਤੁਸੀਂ ਕੱਲ੍ਹ ਨੂੰ ਆ ਜਿਓ। ਉਹ ਜਗ੍ਹਾ ਤੇ ਆਪਾਂ ਤੜਕੇ ਤੜਕੇ ਆਪਣਾ ਸਾਈਕਲ ਚੱਕ ਕੇ ਪਹੁੰਚ ਗਏ ਆਂ। Punjab all India tour Sandeep Da Safarnama. ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਆਲ ਇੰਡੀਆ ਟੂਰ ਕਰੀ ਜਾਂਦੇ ਹਾਂ ਬਾਏ ਸਾਈਕਲ। ਤੇ ਆਪਣੀ ਜਿਹੜੀ ਇਹ ਦਸਵੀਂ ਸਟੇਟ ਹੈ ਅੰਡਮਾਨ ਨਿਕੋਬਾਰ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਹਿਲਾਂ ਆਪਾਂ ਇੱਥੇ ਚੈੱਕਅਪ ਕਰਾਵਾਂਗੇ, ਆਪਣਾ ਚੈੱਕਅਪ ਕਰਾ ਕੇ ਫਿਰ ਆਪਾਂ ਜਿਹੜੀ ਵੀ ਰਿਪੋਰਟ ਮਿਲਦੀ ਹੈ, ਜਿਹੜੀ ਉੱਥੇ ਆਪਾਂ ਖੂਨ ਚੈੱਕ ਕਰਾ ਕੇ ਆਏ ਸੀ, ਉਹਦੀ ਰਿਪੋਰਟ ਲੈ ਕੇ ਤੇ ਆਪਾਂ ਡਾਕਟਰ ਨੂੰ ਦਿਖਾ ਕੇ ਫਿਰ ਤੇ ਫਿਰ ਆਪਾਂ ਜਿਹੜਾ ਵੀ ਸ਼ਹਿਰ ਦਾ ਕੁਝ ਦੇਖਣ ਵਾਲਾ ਉਹ ਦੇਖਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਸਰੀਰ ਦੀ ਆਪਦੀ ਕੇਅਰ ਕਰਦੇ ਹਾਂ, ਕਿਉਂਕਿ ਦੋ ਤਿੰਨ ਦਿਨ ਹੋ ਗਏ ਕਮੈਂਟ ਵਗੈਰਾ ਵੀ ਬਾਹਲੇ ਆਈ ਜਾਂਦੇ ਸੀ, ਭਾਈ ਚੱਜ ਨਾਲ ਜਿਹੜੀ ਦਵਾਈ ਲੈ ਲਾ। ਤੇ ਤੁਹਾਡੀ ਗੱਲ ਸਿਰ ਮੱਥੇ ਬਈ, ਆਪਾਂ ਚੱਜ ਨਾਲ ਅੱਜ ਦਵਾਈ ਲੈ ਕੇ ਤੇ ਫੇਰ ਹੀ ਆਪਾਂ ਸ਼ਹਿਰ ਦਾ ਆਲਾ ਦੁਆਲਾ ਜਿਹੜਾ ਘੁੰਮਾਂਗੇ। ਤੇ ਪਹਿਲਾਂ ਆਪਾਂ ਦਵਾਈ ਲਵਾਂਗੇ, ਪਹਿਲਾਂ ਇੱਥੋਂ ਰਿਪੋਰਟਾਂ ਲਵਾਂਗੇ, ਖੂਨ ਚੈੱਕ ਕਰਵਾ ਕੇ, ਤੇ ਫੇਰ ਆਪਾਂ ਦਵਾਈ ਲੈ ਕੇ ਤੇ ਫੇਰ ਆਪਣੇ ਸਾਥੀਆਂ ਕੋਲ ਜਾਵਾਂਗੇ, ਬਿੱਟੂ ਬਾਈ ਤੇ ਹਰਪਾਲ ਬਾਈ ਤੇ ਨੀਸ਼ੂ ਬਾਈ ਕੋਲੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਲਦੇ ਹਾਂ ਹਸਪੀਟਲ ਦੇ ਅੰਦਰ ਤੇ ਚੈੱਕ ਕਰਾਉਂਦੇ ਹਾਂ ਖੂਨ ਤੇ ਰਿਪੋਰਟ ਲੈ ਕੇ, ਤੇ ਫਿਰ ਆਪਾਂ ਉਧਰਲੇ ਹਸਪੀਟਲ ਚੱਲਦੇ ਹਾਂ, ਜੀ ਬੀ ਪੰਥ ਹਸਪੀਟਲ।
ਤੇ ਇਹਨਾਂ ਨੇ ਭਾਈ ਆ ਰਿਪੋਰਟਾਂ ਤਿੰਨ ਲਿਖੀਆਂ ਸੀਗੀਆਂ, ਜਿਹਦੇ ਚੋਂ ਆਪਣੀ ਇੱਕ ਤਾਂ ਕੱਲ੍ਹ ਹੋ ਗਈ ਸੀ, ਉਹਦੀ ਅੱਜ ਰਿਪੋਰਟ ਮਿਲੂਗੀ। ਤੇ ਅੱਜ ਵਾਲੀ ਭਾਈ ਜਿਹੜੀ ਆਪਣੀ ਰਿਪੋਰਟ ਕੀਤੀ ਹੈ ਅਠਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਇਹ ਆਪਣੀ ਰਿਪੋਰਟ ਨੋਰਮਲ ਆਈ ਹੈ, ਇਹਨਾਂ ਨੇ ਲਿਖ ਕੇ ਦਿੱਤਾ। ਤੇ ਕਹਿੰਦੇ ਭਾਈ ਤੁਸੀਂ ਜਾ ਕੇ ਦਿਖਾ ਦਿਓ। ਤੇ ਇੱਧਰ ਵੀ ਇਹਨਾਂ ਨੇ ਮੋਹਰ ਲਾ ਕੇ ਅਠਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਲਿਖ ਕੇ ਦਿੱਤਾ ਵੀ ਭਾਈ ਤੁਹਾਡੀ ਜਿਹੜੀ ਰਿਪੋਰਟ ਹੈ ਇਹ ਨੋਰਮਲ ਆਈ ਹੈ ਤੇ ਜਾ ਕੇ ਉਹਨਾਂ ਨੂੰ ਦਿਖਾ ਦਿਓ। ਤੇ ਹੁਣ ਜਿਹੜੀ ਉੱਥੇ ਆਪਾਂ ਰਿਪੋਰਟ ਦਿੱਤੀ ਸੀ, ਖੂਨ ਜਾਂਚ ਕਰਵਾਇਆ ਸੀ ਆ ਹੋਸਪਿਟਲ ਦੇ ਵਿੱਚ, ਤੇ ਉਹ ਆਪਾਂ ਜਾ ਕੇ ਦੇਖਦੇ ਹਾਂ ਉਹ ਰਿਪੋਰਟ ਕਿਵੇਂ ਆਈ ਹੈ। ਵਾਹਿਗੁਰੂ ਨੋਰਮਲ ਹੀ ਆਵੇ ਰਿਪੋਰਟ, ਤੇ ਜਿਹੜੇ ਟੀਕੇ ਟੂਕਿਆਂ ਤੋਂ ਬਚ ਜਾਈਏ ਆਪਾਂ। ਇਹਨਾਂ ਨੇ ਵੀ ਖੂਨ ਜੀ ਦੀ ਸੀਸੀ ਭਰ ਕੇ ਰੱਖ ਲਈ ਹੈ। ਕੱਲ੍ਹ ਵਾਲੀ ਵੀ ਆਪਣੀ ਰਿਪੋਰਟ ਆ ਗਈ ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਇਹ ਵੀ ਰਿਪੋਰਟ ਹੈ ਜਿਹੜੀ ਨੋਰਮਲ ਆਈ ਹੈ। ਤੇ ਭਾਈ ਇਹਨਾਂ ਨੇ ਜਿਹੜੀਆਂ ਕਿਹਾ ਸੀ ਦਵਾਈਆਂ ਦਿੱਤੀਆਂ ਸੀਗੀਆਂ, ਕਹਿੰਦੇ ਉਹੀ ਖਾਓ ਤੇ ਸਹੀ ਹੋ ਜਾਓਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਵੈਸੇ ਹੀ ਥਕਾਵਟ ਕਰਕੇ ਬੁਖਾਰ ਆ ਜਿਹੜਾ ਆ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸੀ ਆਪਣੇ ਸਾਥੀਆਂ ਕੋਲੇ। ਭਾਈ ਇੱਥੇ ਸਾਰਾ ਜਿਹੜਾ ਟ੍ਰੈਫਿਕ ਦਾ ਮਾਹੌਲ ਆ ਵਿਦੇਸ਼ਾਂ ਵਾਲਾ ਭਾਈ, ਇੱਥੇ ਥਾਂ ਥਾਂ ਤੇ ਲਾਲ ਬੱਤੀਆਂ ਲੱਗੀਆਂ ਤੇ ਵਿਚਾਲੇ ਇੱਕ ਟ੍ਰੈਫਿਕ ਪੁਲਿਸ ਦਾ ਆਫੀਸਰ ਖੜਾ ਗਾ, ਤੇ ਉਹ ਭਾਈ ਉਹਦੇ ਹੱਥ 'ਚ ਨੀਲਾ ਜਿਹਾ ਬੋਰਡ ਫੜਿਆ ਵਾ ਗੋਇੰਗ ਵਾਲਾ, ਤੇ ਜਿੱਧਰ ਨੂੰ ਤੋਰਨਾ ਹੁੰਦਾ ਉੱਧਰ ਨੂੰ ਉਹ ਘੁਮਾਉਂਦਾ, ਤੇ ਫਿਰ ਜਿਹੜਾ ਟ੍ਰੈਫਿਕ ਆ ਉੱਧਰਲੇ ਮੋੜ ਨੂੰ ਤੁਰ ਪੈਂਦਾ।
ਠੰਡੀ ਹੁੰਦੀ ਹੈ।
ਅੱਛਾ, ਮੈਂ ਹੁਣ ਆਰਡਰ ਦਿਆਂ ਪਹਿਲਾਂ ਉਹਨਾਂ ਨੂੰ ਦੋ ਦੋ ਫੁਲਕੇ ਵੀ ਲਾ ਲਓ।
ਨਹੀਂ ਨਹੀਂ ਨਹੀਂ।
ਉਹਨੇ ਜੀਰੇ ਨਾਲ ਲਾ ਲੈਣਗੇ।
ਫੁਲਕੇ ਹੁਣੇ ਛਕ ਕੇ ਆਏ ਆ।
ਇਹ ਇਹਦੇ ਟੇਸਟ 'ਚ ਨਾ ਫਰਕ ਹੁੰਦਾ। ਇਹ ਇਹ ਇਹਦੇ ਜੀਰੇ ਦਾ ਸਵਾਦ।
ਜ਼ੋਰ ਘਟ ਗਿਆ, ਉਹਨਾਂ ਨੇ ਖੂਨ ਕੱਢਿਆ ਨਾ ਅੱਜ ਮੇਰਾ। ਸਮਾਂ ਜਿਹੜਾ ਚਾਰ ਵਜੇ ਦੇ ਲਵੇ ਤਵੇ ਹੋ ਗਿਆ, ਤੇ ਆਪਾਂ ਇਸ ਟਾਈਮ ਖੜੇ ਆਂ ਪੰਜਾਬੀ ਭਰਾ ਦੇ ਘਰ ਦੀ ਛੱਤ ਉੱਤੇ। ਤੇ ਭਾਈ ਤੁਸੀਂ ਆਸੇ-ਪਾਸੇ ਦਾ ਜਿਹੜਾ ਵਿਊ ਚੈੱਕ ਕਰੋ ਪਹਿਲਾਂ ਸਾਰਿਆਂ ਨੂੰ। ਤੇ ਇੱਧਰ ਜਿਹੜਾ ਬਗੀਚਾ ਲਾ ਰੱਖਿਆ ਪੰਜਾਬੀ ਭਰਾ ਨੇ, ਤੇ ਕਿੰਨਾ ਸੋਹਣਾ ਲੱਗੀ ਜਾਂਦਾ। ਜੀ ਕਰਦਾ ਇਹਨੂੰ ਬੈਠੇ ਨਿਹਾਰੀ ਜਾਈਏ ਆਪਦੀਆਂ ਅੱਖਾਂ ਨਾਲ ਤੇ ਇੱਥੋਂ ਹਿੱਲੀਏ ਨਾ। ਮੈਨੂੰ ਤਾਂ ਘੰਟਾ ਹੋ ਗਿਆ ਛੱਤ ਆਈ ਨੂੰ, ਤੇ ਮੈਂ ਇੱਥੇ ਘੁੰਮੀ ਫਿਰੀ ਜਾਂਦਾ, ਇਹਨਾਂ ਦੀਆਂ ਫੋਟੋਆਂ ਖਿੱਚ ਲੈਂਦਾ ਤੇ ਵੀਡੀਓ ਬਣਾ ਲੈਂਦਾ, ਇਹ ਗੱਲਬਾਤ ਹੀ ਚੱਲੀ ਜਾਂਦੀ ਹੈ। ਮੈਨੂੰ ਕਹਿੰਦੇ ਭਾਈ ਚਾਹ ਪੀ ਲੈ, ਮੈਂ ਕਿਹਾ ਚਾਹ ਤਾਂ ਪੀਂਦੇ ਹੀ ਰਹਿੰਦੇ ਆ। ਇਹ ਚੀਜ਼ਾਂ ਕੁਦਰਤ ਆ ਜਿਹੜੀ ਇੰਨੀ ਸੋਹਣੀ, ਵਿੱਚ ਘਰ ਵਸੇ ਵੇ ਆ ਤੇ ਲੋਕ ਆ ਜਿਹੜੇ ਜਮਾਂ ਤੁਰੇ ਫਿਰਦੇ ਆ, ਨਾ ਕੋਈ ਸ਼ੋਰ ਸ਼ਰਾਬਾ, ਨਾ ਕੋਈ ਹਾਰਨਾਂ ਦੀ ਆਵਾਜ਼, ਨਾ ਕਿਸੇ ਨੂੰ ਕੋਈ ਸਾਧਨਾਂ ਦਾ ਡਰ ਵੀ ਆਪਣਾ ਕੋਈ ਚੋਰੀ ਕਰਕੇ ਲੈ ਜੂ, ਇਹੋ ਜਿਹਾ ਕੋਈ ਵੀ ਇੱਥੇ ਹੈ ਨੀਗਾ। ਕਿਤੇ ਮਰਜ਼ੀ ਆਪਦਾ ਸਾਧਨ ਖੜਾ ਕੇ ਜਾ ਵੜੋ, ਇਹ ਗੱਲਬਾਤ ਹੈ।
ਤੇ ਆਪਾਂ ਘੰਟਾ ਸਾਰਾ ਹੋ ਗਿਆ, ਪਹਿਲਾਂ ਬਾਈ ਜੀ ਵੀ ਉੱਤੇ ਹੀ ਸੀਗੇ ਤੇ ਗੱਲਾਂ ਬਾਤਾਂ ਸੋਹਣੀਆਂ ਚੱਲੀ ਜਾਂਦੀਆਂ ਸੀਗੀਆਂ। ਤੇ ਇੱਧਰ ਭਾਈ ਜਿਹੜੇ ਦੇਖੀ ਜਾਂਦੇ ਸੀ ਚ ਇਹ ਸਾਰੇ ਨਾਰੀਅਲ ਦੇ ਪੇੜ ਆ, ਤੇ ਜਿਹੜੇ ਆ ਆ ਕੈਮਰੇ ਦੇ ਸਾਹਮਣੇ ਇਹ ਭਾਈ ਸੁਪਾਰੀ ਦੇ ਬੂਟੇ ਆ ਲੰਬੇ ਲੰਬੇ, ਇਹ ਵੀ ਨਾਰੀਅਲ ਤਰ੍ਹਾਂ ਹੀ ਹੁੰਦੇ ਆ। ਤੇ ਇਹ ਭਾਈ ਸੁਪਾਰੀ ਦੇ ਬੂਟੇ ਆ, ਥੱਲੇ ਜਿਹੜਾ ਦੇਖ ਸਕਦੇ ਹੋ ਇਹ ਨਾਰੀਅਲ ਦਾ ਬੂਟਾ ਹੈ। ਇਹ 'ਚ ਤੇ ਉਹ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾਗਾ, ਤੇ ਉਹਦੇ ਜਿੱਡਾ ਹੀ ਕੱਦ ਹੁੰਦਾ ਇਹਨਾਂ ਦਾ ਵੀ ਸੇਮ ਹੀ। ਤੇ ਇਸ ਟਾਈਮ ਜਿਹੜੀ ਸੁਪਾਰੀ ਲੱਗੀ ਵੀ ਵੀ ਆ ਇਹਨਾਂ ਨੂੰ, ਛੋਟੇ ਛੋਟੇ ਏਡੇ ਏਡੇ ਕੱਚੇ ਜਿਹੇ ਕੱਚੇ ਹੁੰਦੇ ਆ ਕਹਿੰਦੇ ਭਾਈ। ਤੇ ਇਹ ਜਿਹੜੀ ਸੁਪਾਰੀ ਆ ਕਹਿੰਦੇ ਕਿ ਗਨ ਪਾਊਡਰ 'ਚ ਤੇ ਹੋਰ ਵੀ ਜਿਵੇਂ ਮੈਡੀਕਲ ਦਵਾਈਆਂ ਉਹਨਾਂ 'ਚ ਯੂਜ਼ ਹੁੰਦੀ ਹੈ, ਤੇ ਖਾਣ ਵਾਸਤੇ ਵੀ ਵਰਤੋਂ ਕੀਤੀ ਜਾਂਦੀ ਹੈ ਇਹਦੀ। ਤੇ ਭਾਈ ਜਿਹੜੇ ਨਾਰੀਅਲ ਆ ਉਹ ਤਾਂ ਤੁਹਾਨੂੰ ਪਤਾ ਹੀ ਹੈ ਕੀ ਕੀ ਚੀਜ਼ਾਂ 'ਚ ਵਰਤੋਂ ਹੁੰਦੀ ਹੈ। ਨਾਰੀਅਲ ਸੁਕਾ ਕੇ ਊਂ ਯੂਜ਼ ਕਰ ਲੈਂਦੇ ਤੇ ਨਾਰੀਅਲ ਦਾ ਜਿਹੜਾ ਪਾਣੀ ਹੈ ਉਹ ਪੀਤਾ ਜਾਂਦਾ। ਮੀਂਹ ਆ ਗਿਆ ਭਾਈ, ਇੰਨੇ ਚਿਰ 'ਚ ਇੱਥੇ ਮੀਂਹ ਆ ਜਾਂਦਾ। ਠੀਕ ਹੈ ਬਾਪੂ ਜੀ, ਦੋ ਇਜਾਜ਼ਤ ਸਾਨੂੰ।
ਓਕੇ ਓਕੇ ਪੁੱਤ, ਠੀਕ ਹੈ, thank you, ਮਿਲਦੇ ਹਾਂ ਸ਼ਾਮ ਨੂੰ।
ਚੰਗਾ ਜੀ। ਹਾਂਜੀ ਹਾਂਜੀ, ਸ਼ਾਮ ਨੂੰ ਆਪਾਂ ਗੁਰਦੁਆਰਾ ਸਾਹਿਬ ਮਿਲਦੇ ਹਾਂ।
ਓਕੇ ਓਕੇ, ਜਾਣਾ ਹੀ ਹੈ।
ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪੋਰਟ ਬਲੇਅਰ ਦੇ ਵਿੱਚ ਜੇ ਆਪਾਂ ਦਿੱਲੀ ਤੋਂ ਜਾਂ ਕਲਕੱਤੇ ਤੋਂ ਇੱਥੇ ਪਹੁੰਚਣਾ ਤੇ ਕਿਵੇਂ ਆ ਸਕਦੇ ਹਾਂ। ਇੱਕ ਤਾਂ ਜਿਹੜਾ ਵੀ ਪਾਣੀ ਵਾਲਾ ਜਹਾਜ਼ ਹੁੰਦਾ ਉਹ ਤੇ ਆ ਸਕਦੇ ਹਾਂ। ਦੂਜਾ ਬਾਈ ਸਾਹਮਣੇ ਲਿਖਿਆ ਵੀਰ ਸਾਵਰਕਰ ਅੰਤਰਰਾਸ਼ਟਰੀ ਹਵਾਈ ਅੱਡਾ, ਤੇ ਤੁਸੀਂ ਹਵਾਈ ਜਹਾਜ਼ ਤੇ ਵੀ ਆ ਸਕਦੇ ਆ। ਦਿੱਲੀ ਤੋਂ ਵੀ ਫਲਾਈਟਾਂ ਆਉਂਦੀਆਂ, ਕਲਕੱਤੇ ਤੋਂ ਵੀ ਆਉਂਦੀਆਂ, ਤੇ ਵੱਖ-ਵੱਖ ਸਟੇਟਾਂ ਤੋਂ ਜਿਹੜੀਆਂ ਫਲਾਈਟਾਂ ਆਉਂਦੀਆਂ ਆਈਆਂ ਤੇ ਉਹ 'ਤੇ ਵੀ ਤੁਸੀਂ ਆ ਸਕਦੇ ਹੋ। ਤੇ ਉਹਦੀ ਟਿਕਟ ਆਪਾਂ ਤੁਹਾਨੂੰ ਦੱਸੀ ਸੀ, ਜੇ ਕਲਕੱਤੇ ਤੋਂ ਆਉਂਦੇ ਆ ਤਾਂ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਈਏ ਇੱਕ ਸਾਈਡ ਦੀ ਟਿਕਟ ਰਹਿੰਦੀ ਹੈ, ਤੇ ਜੇ ਦਿੱਲੀ ਤੋਂ ਆਉਂਦੇ ਆ ਤੇ ਉਹਦੀ ਭਾਈ ਆਪਾਂ ਨੂੰ ਕਨਫਰਮ ਨਹੀਂ ਗੀ। ਤੇ ਦਿੱਲੀ ਤੋਂ ਜਿਹੜੀਆਂ ਹਵਾਈ ਜਹਾਜ਼ ਆ ਜਿਹੜੇ ਉਹ ਆਉਂਦੇ ਹੈਗੇ ਆ ਅੰਡਮਾਨ ਨਿਕੋਬਾਰ, ਤੇ ਤੁਸੀਂ ਉਹ ਤੇ ਵੀ ਆ ਕੇ ਇਹ ਜਿਹੜਾ ਆਈਲੈਂਡ ਆ ਇਹ ਘੁੰਮ ਸਕਦੇ ਹੋ, ਖੂਬਸੂਰਤੀ ਇਹਨੂੰ ਆਪਦੀ ਅੱਖਾਂ ਨਾਲ ਨਿਹਾਰ ਸਕਦੇ ਹੋ। ਤੇ ਜੇ ਮੌਕਾ ਮਿਲੇ ਜ਼ਿੰਦਗੀ 'ਚ ਤਾਂ ਇੱਕ ਵਾਰੀ ਇਸ ਜਗ੍ਹਾ ਤੇ ਤੁਸੀਂ ਜ਼ਰੂਰ ਆਣ ਕੇ ਇਹ ਚੀਜ਼ ਨੂੰ ਐਕਸਪਲੋਰ ਕਰਕੇ ਜਾਇਓ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਇਨਸਾਨ ਨੂੰ, ਇੱਕ ਵਾਰੀ ਮਿਲਦੀ, ਤੇ ਇੱਕ ਵਾਰੀ ਆਪਦੀ ਜ਼ਿੰਦਗੀ 'ਚ ਜਿਹੜਾ ਮੌਕਾ ਮਿਲਿਆ ਤੇ ਉਹ ਚੀਜ਼ ਨੂੰ ਗਵਾਇਓ ਨਾ। ਤੇ ਜੇ ਇੱਥੇ ਆਉਣ ਦਾ ਮੌਕਾ ਮਿਲੇ ਤਾਂ ਜਿਵੇਂ ਆਪਾਂ ਪਹਿਲਾਂ ਵੀ ਕਹਿੰਦੇ ਆਂ ਤਾਂ ਐਤਕੀਂ ਵੀ ਹੁਣ ਵੀ ਵੀਡੀਓ 'ਚ ਕਹਿ ਰਹੇ ਹਾਂ ਵੀ ਇੱਥੇ ਇੱਕ ਵਾਰੀ ਜ਼ਰੂਰ ਆਇਓ, ਵੀ ਆਪਦਾ ਦੇਖ ਕੇ ਜਾਇਓ ਆਪਦੀਆਂ ਅੱਖਾਂ ਨਾਲ ਵੀ ਇੱਥੇ ਕੀ ਖੂਬਸੂਰਤੀ ਹੈ ਇੱਥੋਂ ਦੇ ਟਾਪੂ ਦੀ, ਕੀ ਆਈਲੈਂਡ ਤੇ ਕਿਵੇਂ ਦੁਨੀਆ ਰਹਿੰਦੀ ਹੈ, ਕੀ ਖਾਣ ਪੀਣਾ ਉਹਨਾਂ ਦਾ, ਤੇ ਕਿਵੇਂ ਇੱਥੇ ਉਹ ਆਪਦਾ ਸਰਵਾਈਵ ਕਰਦੇ ਰਹਿ ਕੇ। ਤੇ ਉਹ ਚੀਜ਼ ਤੁਸੀਂ ਆਪਦੀ ਅੱਖਾਂ ਨਾਲ ਦੇਖੋਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗੂਗਾ। ਮੈਂ ਜਿੱਦਣ ਦਾ ਆਇਆ ਮੈਨੂੰ ਇਹ ਚੀਜ਼ ਐਵੇਂ ਲੱਗ ਰਹੀ ਹੈ ਮੈਂ ਕਿਤੇ ਆਪਣੇ ਇੰਡੀਆ 'ਚ ਨਹੀਂ ਘੁੰਮ ਰਿਹਾ, ਅਦਰ ਕੰਟਰੀ 'ਚ ਘੁੰਮ ਰਿਹਾ, ਇਹ ਗੱਲਬਾਤ ਲੱਗ ਰਹੀ ਹੈ। ਇੱਥੇ ਜਿਹੜਾ ਟ੍ਰੈਫਿਕ ਹੈ ਰੂਲਾਂ ਦੇ ਮੁਤਾਬਿਕ ਚੱਲਦਾ ਹੈ, ਜਿਹੜੀ ਪਰਲੀ ਲਾਈਨ ਆ ਪਰਲੀ ਲਾਈਨ 'ਚ ਚੱਲੂਗਾ, ਉਰਲਾ ਬੰਦਾ ਉਰਲੀ ਲਾਈਨ 'ਚ ਨਹੀਂ ਆਊਗਾ, ਜੇ ਘੁੰਮ ਕੇ ਆਉਣਾ ਤਾਂ ਉੱਤੋਂ ਦੀ ਆਊਗਾ। ਇਹ ਇੱਥੋਂ ਦਾ ਟ੍ਰੈਫਿਕ ਹੈ ਵੀ ਐਵੇਂ ਨਹੀਂ ਗਾ ਵੀ ਜਿਸ ਕਿਸੇ ਨੂੰ ਜਲਦਬਾਜ਼ੀ ਹੈ, ਕੋਈ ਭਾਈ ਟੀ ਟੀ ਲੱਗਿਆ ਪਿਆ ਵੀ ਤੁਸੀਂ ਕਾਹਲੀ 'ਚ ਜਾ ਰਹੇ ਹੋ ਤੇ ਤੁਹਾਡੇ ਕੋਈ ਮਗਰ ਹੈ ਤੇ ਉਹ ਭਾਈ ਕਹਿੰਦਾ ਮੈਂ ਕਾਹਲੀ 'ਚ ਜਾਣਾ, ਇਹੋ ਜਿਹੀ ਗੱਲਬਾਤ ਇੱਥੇ ਕੁਛ ਵੀ ਨਹੀਂ ਗੀ। ਜਿਹੜਾ ਟ੍ਰੈਫਿਕ ਆਪਦੇ ਜਿਵੇਂ ਮਤੇ ਚੱਲ ਰਿਹਾ, ਉਹ ਆਪਦੇ ਮਤੇ ਚੱਲ ਰਿਹਾ ਗਾ। ਤੇ ਭਾਈ ਇੱਥੇ ਸਾਫ ਸਫਾਈ ਵੀ ਬਹੁਤ ਜ਼ਿਆਦਾ, ਐਵੇਂ ਨਹੀਂ ਗੰਦਗੀ ਆ ਥਾਂ ਥਾਂ ਤੁਹਾਨੂੰ ਮਿਲੂਗੀ ਵੀ ਗਾ- ਇੱਥੇ ਥਾਂ ਥਾਂ ਤੇ ਜਿਹੜੇ ਡਸਟਬਿਨ ਲੱਗੇ ਹੋਏ ਆ ਤੇ ਲੋਕ ਆ ਜਿਹੜੇ ਕਚਰਾ ਡਸਟਬਿਨ 'ਚ ਹੀ ਸੁੱਟਦੇ, ਐਵੇਂ ਨਹੀਂ ਉਹ ਰੋਡਾਂ ਤੇ ਸੁੱਟ ਦੇਣਗੇ। ਇਹ ਗੱਲਬਾਤ ਹੈ ਇੱਥੋਂ ਦੀ।
ਪ੍ਰੀਤ ਗੁਰਸਿੱਖ ਮੁਖ ਪਾਏ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮਾਤਾ ਪ੍ਰੀਤ ਕਰੇ ਪੁੱਤ ਖਾਏ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, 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 ਵਾਹਿਗੁਰੂ।
ਯੂਥ ਨੂੰ ਸਨਮਾਨਿਤ ਕਰਨ ਔਰ ਅੱਗੇ ਦਾ ਪ੍ਰੋਗਰਾਮ ਫਿਰ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੋ ਕਿ ਸਾਡੀ ਮੁੱਖ ਭੂਮੀ ਪੰਜਾਬ ਤੋਂ ਆਏ ਨੇ। ਬਹੁਤ ਹੀ ਛੋਟੀ ਛੋਟੀ ਉਮਰ ਦੇ ਬੱਚੇ ਨੇ ਜੋ ਇੱਕ ਬਹੁਤ ਹੀ ਬੜਾ ਮੋਟੋ ਲੈ ਕੇ ਘਰ ਤੋਂ ਨਿਕਲੇ ਨੇ ਔਰ ਆਪਣੀ ਯੁਵਾ ਪੀੜ੍ਹੀ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਨਸ਼ਿਆਂ ਤੋਂ ਮੁਕਤ ਹੋ ਕੇ ਤੁਸੀਂ ਆਪਣੇ ਦੇਸ਼ ਵਾਸਤੇ, ਆਪਣੇ ਨਗਰ ਵਾਸਤੇ, ਆਪਣੇ ਪਿੰਡ ਵਾਸਤੇ ਅੱਛੇ ਕੰਮ ਕਰੋ ਤੇ ਬਾਕੀ ਪੀੜ੍ਹੀ, ਯੁਵਾ ਪੀੜ੍ਹੀ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਇਹਨਾਂ ਬੱਚਿਆਂ ਨੂੰ ਦੇਖ ਕੇ। ਇਹ ਜਿਹੜੇ ਚਾਰ ਬੱਚੇ ਨੇ, ਇਹਨਾਂ ਦਾ ਜਿਹੜਾ ਲੀਡਰ ਹੈ, ਐਕਚੁਅਲੀ ਮੈਨੂੰ ਖਬਰ ਪਹਿਲਾਂ ਹੀ ਇਹਨਾਂ ਦੀ ਕੈਨੇਡਾ ਟੋਰਾਂਟੋ ਤੋਂ ਆ ਚੁੱਕੀ ਸੀ ਇਹ ਬੱਚਿਆਂ ਦੀ, ਬੱਚੇ ਬੜੇ ਮਤਲਬ ਵਲੌਗਸ ਬਣਾਉਂਦੇ ਨੇ, ਇਹਨਾਂ ਨੂੰ ਬਹੁਤ ਸਪੋਰਟ ਦੀ ਜ਼ਰੂਰਤ ਹੈ, ਜੋ ਆਪਾਂ ਸੰਗਤ ਨੇ ਹੀ ਮਿਲ ਕੇ ਇਹਨਾਂ ਨੂੰ ਸਪੋਰਟ ਕਰਨੀ ਹੈ ਤਾਂ ਕਿ ਇਹ ਆਪਣਾ ਜੋ ਵੀ ਮੰਤਵ ਹੈ ਪੂਰਾ ਕਰ ਸਕਣ। ਇਹਨਾਂ ਦਾ ਇੱਕ ਬੱਚਾ ਹੈ ਨਿਸ਼ੂ, ਜੋ ਪਿੰਡ ਲੁਧਿਆਣਾ ਤੋਂ ਹੈ, ਚੌਵੀ ਸਾਲ ਦੀ ਉਮਰ ਹੈ, ਸਰਦਾਰ ਸੰਜੀਵ ਸਿੰਘ ਦਾ ਜੀ ਦਾ ਬੇਟਾ ਹੈ, ਜੋ ਕਿ ਬੀਐਸਸੀ ਸਾਇੰਸ ਨਾਲ ਨਾਲ ਆਪਣੀ ਵਿੱਦਿਆ ਵੀ ਹਾਸਿਲ ਕਰ ਚੁੱਕਿਆ ਹੈ। ਦੂਸਰਾ ਬੱਚਾ ਬਿੱਟੂ ਸਿੰਘ ਚੱਕਰਾਮ ਸਿੰਘ, ਬਠਿੰਡਾ ਤੋਂ, ਸਤਾਈ ਸਾਲ ਦੀ ਉਮਰ, ਸੁਪੁੱਤਰ ਸਰਦਾਰ ਅਵਤਾਰ ਸਿੰਘ ਜੀ, ਜੋ ਕਿ ਗ੍ਰੈਜੂਏਸ਼ਨ ਕਰ ਚੁੱਕਿਆ ਹੈ। ਚੌਥਾ ਬੱਚਾ ਹਰਪਾਲ ਸਿੰਘ ਸੇਮਾ ਕਲਾਂ ਬਠਿੰਡਾ ਤੋਂ ਹੈ, ਉਮਰ ਤੇਈ ਸਾਲ, ਸੁਪੁੱਤਰ ਸਰਦਾਰ ਸੁਰਜੀਤ ਸਿੰਘ, ਪਲੱਸ ਟੂ ਪਾਸ ਕਰ ਚੁੱਕਿਆ ਹੈ। ਚੌਥਾ ਬੱਚਾ ਸੰਦੀਪ ਸਿੰਘ ਰਾਜਸਥਾਨ ਗੰਗਾਨਗਰ, ਪੱਚੀ ਸਾਲ ਦਾ ਹੈ, ਜੋ ਕਿ ਸਰਦਾਰ ਸਰਵਣ ਸਿੰਘ ਜੀ ਦਾ ਸੁਪੁੱਤਰ ਹੈ, ਉਹ ਵੀ ਆਪਣੀ ਪਲੱਸ ਟੂ ਪਾਸ ਕਰ ਚੁੱਕਿਆ ਹੈ। ਇਹ ਬੱਚਿਆਂ ਨੇ ਹੁਣ ਤੱਕ ਤੁਸੀਂ ਦੇਖੋ ਕਿ ਸਾਈਕਲਾਂ ਦੇ ਉੱਪਰ ਹੇਮਕੁੰਟ ਸਾਹਿਬ, ਪਟਨਾ ਸਾਹਿਬ, ਰੀਠਾ ਸਾਹਿਬ, ਨਾਨਕਪੁਰੀ, ਟਾਂਡਾ, ਨਾਨਕ ਮਤਾ, ਜੰਮੂ, ਕਸ਼ਮੀਰ, ਉੱਤਰਾਖੰਡ, ਕਲਕੱਤਾ, ਕਾਮਾਗਾਟਾ ਮਾਰੂ, ਇਹ ਸਾਰੇ ਇਹਨਾਂ ਨੇ ਸਫ਼ਰ ਕਰ ਚੁੱਕੇ ਨੇ ਸਾਈਕਲਾਂ ਤੇ। ਹੁਣ ਇਹ ਬੱਚਿਆਂ ਨੂੰ ਸਪੋਰਟ ਦੀ ਲੋੜ ਹੈ, ਸੰਗਤ ਦੀ ਜ਼ਰੂਰਤ ਹੈ, ਹਰੇਕ ਪਾਸੇ ਉਹਨਾਂ ਦੇ ਪਿਆਰ ਦੀ ਵੀ ਜ਼ਰੂਰਤ ਹੈ। ਤਨ ਦੇ ਨਾਲ, ਮਨ ਦੇ ਨਾਲ ਤੇ ਧਨ ਦੇ ਨਾਲ ਇਹਨਾਂ ਬੱਚਿਆਂ ਦੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਤੁਸੀਂ ਵੱਧ ਚੜ੍ਹ ਕੇ ਹਿੱਸਾ ਕਰੋਗੇ। ਇਹਨਾਂ ਬੱਚਿਆਂ ਨੂੰ ਸਨਮਾਨਿਤ ਅੱਜ ਕਰਨ ਦੇ ਲਈ, ਸਰੋਪਾ ਸਾਹਿਬ ਦੇਣ ਦੇ ਲਈ ਸਭ ਤੋਂ ਪਹਿਲਾਂ ਮੈਂ ਸਿੱਖ ਵੈਲਫੇਅਰ ਐਸੋਸੀਏਸ਼ਨ ਨੇ ਜੋ ਇਹ ਉਪਰਾਲਾ ਕੀਤਾ ਹੈ, ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਇੱਥੇ ਬੁਲਾਇਆ ਹੈ। ਮੈਂ ਉਹਨਾਂ ਦੇ ਜੋ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਾਡੇ ਸਭ ਤੋਂ ਵੱਡੇ ਹੈੱਡ ਨੇ ਸਰਦਾਰ ਗੁਰਵਿੰਦਰ ਸਿੰਘ ਜੀ, ਜੋ ਕਿ ਹਮੇਸ਼ਾ ਹੀ ਮੈਂ ਇਹਨਾਂ ਨੂੰ ਦੇਖਿਆ ਹੈ ਭਾਜੀ ਨੂੰ ਕਿ ਇਹਨਾਂ ਬੱਚਿਆਂ ਨੂੰ ਛੱਡ ਕੇ ਬਾਕੀ ਵੀ ਜੋ ਵੀ ਬਾਹਰੋਂ ਆਉਂਦੇ ਨੇ, ਹਮੇਸ਼ਾ ਹੀ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ ਸਮੇਂ-ਸਮੇਂ ਤੇ। ਕਦੇ ਵੀ ਉਹਨਾਂ ਨੇ ਇਹਨਾਂ ਕੰਮਾਂ ਤੋਂ ਪਿੱਛੇ ਨਹੀਂ ਹਟੇ ਨੇ। ਉਹਨਾਂ ਨੂੰ ਸ਼ੌਂਕ ਵੀ ਹੈ ਇਹਨਾਂ ਕੰਮ ਕਰਨ ਦਾ, ਕੈਂਬਲ ਬੇ ਵੀ ਉਹ ਇਹੀ ਕੰਮ ਕਰਦੇ ਸੀ ਤੇ ਅੱਗੇ ਵਾਸਤੇ ਵੀ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਵੱਧ ਚੜ੍ਹ ਕੇ ਇਹਨਾਂ ਕੰਮਾਂ 'ਚ ਹਿੱਸਾ ਲੈਂਦੇ ਨੇ। ਮੈਂ ਸਭ ਤੋਂ ਪਹਿਲਾਂ ਸਰਦਾਰ ਗੁਰਵਿੰਦਰ ਸਿੰਘ ਜੀ, ਜੋ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਭ ਤੋਂ ਹੈੱਡ ਨੇ, ਉਹਨਾਂ ਨੂੰ ਇੱਥੇ ਬੁਲਾਉਂਗੀ। ਨਾਲ ਦੀ ਨਾਲ ਮੈਂ ਨੀਸ਼ੂ ਇੱਥੇ ਬੁਲਾਉਂਗੀ ਕਿ ਤੁਸੀਂ ਆਓ। ਬਿੱਟੂ ਸਿੰਘ, ਬਿੱਟੂ ਸਿੰਘ। ਨਾਲ ਦੀ ਨਾਲ ਮੈਂ ਰਿਕੁਐਸਟ ਕਰਦੀ ਹਾਂ ਇਸਤਰੀ ਸਤਸੰਗ ਕਮੇਟੀ ਦੀ ਪ੍ਰਧਾਨ ਸ਼੍ਰੀਮਤੀ ਸਤਿੰਦਰ ਪਾਲ ਕੌਰ ਜੀ ਨੂੰ ਕਿ ਉਹ ਇਸ ਬੱਚੇ ਨੂੰ ਸਰੋਪਾ ਦੇ ਕੇ ਇਹਨਾਂ ਦਾ ਮਾਨ ਸਨਮਾਨ ਵਧਾਉਣ। ਬੋਲੇ ਸੋ ਨਿਹਾਲ। ਹਰਪਾਲ ਸਿੰਘ, ਹਰਪਾਲ ਸਿੰਘ ਇੱਥੇ ਆਉਣ ਤੇ ਮੈਂ ਨਾਲ ਦੀ ਨਾਲ ਬੇਨਤੀ ਕਰਦੀ ਹਾਂ, ਸਾਡੇ ਵਿੱਚ ਸਰਦਾਰ ਓਮਕਾਰ ਸਿੰਘ ਜੀ ਉਪਸਥਿਤ ਨੇ ਕਿ ਉਹ ਇੱਥੇ ਆਉਣ ਤੇ ਇਸ ਬੱਚੇ ਨੂੰ ਸਰੋਪਾ ਸਾਹਿਬ ਭੇਟ ਕਰਨ। ਇਹਨਾਂ ਤੋਂ ਬਾਅਦ ਸੰਦੀਪ ਸਿੰਘ ਜੀ ਵੀ ਇੱਥੇ ਆਉਣ। ਬੋਲੇ ਸੋ ਨਿਹਾਲ। ਸੰਦੀਪ ਸਿੰਘ ਜੀ, ਤੇ ਮੈਂ ਨਾਲ ਦੀ ਨਾਲ ਬੇਨਤੀ ਕਰਦੀ ਹਾਂ ਸਾਡੇ ਵਿੱਚ ਸ਼ਵਿੰਦਰ ਰੰਧਾਵਾ ਸਿੰਘ ਜੀ ਨੂੰ ਕਿ ਉਹ ਇੱਥੇ ਆਉਣ, ਇਸ ਬੱਚੇ ਨੂੰ ਸਰੋਪਾ ਸਾਹਿਬ ਭੇਟ ਕਰਨ। ਸਤਿ ਸ਼੍ਰੀ ਅਕਾਲ। ਤਾਂ ਮੈਂ ਹਾਂਜੀ ਮੈਂ ਧੰਨਵਾਦ ਕਰਦੀ ਹਾਂ ਇਹਨਾਂ ਬੱਚਿਆਂ ਦਾ ਵੀ, ਜਿਨ੍ਹਾਂ ਨੇ ਇੱਕ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੀ ਅੰਡਮਾਨ ਦੀ ਸੰਗਤ ਦੇ ਵਿੱਚ ਦਰਸ਼ਨ ਦਿੱਤੇ ਔਰ ਜਿਨ੍ਹਾਂ ਨੇ ਸਰੋਪੇ ਭੇਟ ਕੀਤੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਇਸ ਬੱਚੇ ਇਹਨਾਂ ਬੱਚਿਆਂ ਦੇ ਲਈ, ਉਹਨਾਂ ਦਾ ਵੀ ਬਹੁਤ ਹੀ ਇਸ ਕਮੇਟੀ ਵੱਲੋਂ ਵੀ, ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਵੀ ਬਹੁਤ ਧੰਨਵਾਦ ਹੈ। ਔਰ ਇਹ ਬੱਚਿਆਂ ਨੂੰ ਬੇਨਤੀ ਹੈ ਕਿ ਇੱਥੋਂ ਹੋਰ ਪੰਜ ਛੇ ਸੌ ਕਿਲੋਮੀਟਰ ਦੂਰ ਇੱਕ ਐਂਡ ਆਫ the island ਤੇ ਇੱਕ ਆਈਲੈਂਡ ਹੈ ਗ੍ਰੇਟ ਨਿਕੋਬਾਰ, ਜਿਹਨੂੰ ਕੈਂਪਬਲ ਬੇ ਕਹਿੰਦੇ ਨੇ। ਹੋ ਸਕਦਾ ਹੈ ਤਾਂ ਬੱਚਿਓ ਤੁਸੀਂ ਉੱਥੇ ਜ਼ਰੂਰ ਜਾਇਓ ਕਿ ਉਹ ਆਪਣੇ ਭਾਰਤ ਦਾ ਐਂਡ ਹੁੰਦਾ ਹੈ ਉੱਥੇ ਜਾ ਕੇ, ਔਰ ਉੱਥੇ ਆਪਣੀ ਇੱਕ ਮਿੰਨੀ ਪੰਜਾਬ ਬਣਿਆ ਹੋਇਆ ਹੈ। ਤੁਹਾਨੂੰ ਜਾ ਕੇ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਅੰਡਮਾਨ ਦੀ ਸੰਗਤ ਔਰ ਅੰਡਮਾਨ ਦੇ ਪੰਜਾਬੀ ਜਿਹੜੇ ਕਿੰਨੇ ਪਿਆਰ ਦੇ ਨਾਲ ਆਪਸ ਦੇ ਵਿੱਚ ਇੱਥੇ ਰਹਿੰਦੇ ਨੇ। ਤੇ ਇੱਥੇ ਹੀ ਮੈਂ ਆਪਣੇ ਬੋਲ ਨੂੰ ਸਮਾਪਤ ਕਰਦੀ ਹਾਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਸਤਰੀ ਸਤਸੰਗ ਦੇ ਪ੍ਰਧਾਨ ਮੈਂ ਬੀਬੀ ਸਤਿੰਦਰ ਕੌਰ ਜੀ ਨੇ ਕਿਹਾ ਕਿ ਅਸੀਂ ਵੀ ਇਹਨਾਂ ਬੱਚਿਆਂ ਨੂੰ ਆਪਣੇ ਇਸਤਰੀ ਸਤਸੰਗ ਵੱਲੋਂ ਸਨਮਾਨਿਤ ਕਰਨਾ ਚਾਹੁੰਦੇ ਹਾਂ। ਤਾਂ ਮੈਂ ਫਿਰ ਦੁਬਾਰਾ ਤੋਂ ਬੱਚਿਆਂ ਨੂੰ ਇੱਥੇ ਬੁਲਾ, ਚਾਰੋਂ ਬੱਚੇ ਇੱਥੇ ਆ ਜਾਓ, ਚਾਰੋਂ ਬੱਚੇ ਇੱਥੇ ਸਾਹਮਣੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸਤਰੀ ਸਤਸੰਗ ਵੱਲੋਂ ਇਹਨਾਂ ਬੱਚਿਆਂ ਦਾ ਮਾਣ ਸਨਮਾਨ ਵਧਾਉਣ ਵਾਸਤੇ ਸੰਗਤ ਇੱਥੇ ਇਕੱਠੀ ਹੋਈ ਹੈ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਇਹ ਬੱਚੇ ਅੱਗੇ ਆਉਣ ਵਾਲੀ ਲਾਈਫ ਵਿੱਚ ਹੋਰ ਵੀ ਜ਼ਿਆਦਾ ਪ੍ਰੋਗਰੈਸ ਕਰਨਗੇ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਗੇ ਔਰ ਆਉਣ ਵਾਲੀਆਂ ਕਈ ਪੀੜ੍ਹੀਆਂ ਦੇ ਲਈ ਮਿਸਾਲ ਸਾਬਿਤ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਮਨਸ਼ਾ ਲੈ ਕੇ ਆਏ ਨੇ, ਸਾਨੂੰ ਬਹੁਤ ਅੱਛੀ ਲੱਗੀ ਹੈ। ਸਾਡੇ ਬੱਚੇ ਵੀ ਇਸ ਨਾਲ ਕੋਈ ਅੱਛਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਮੈਂ ਇਹਨਾਂ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਨੂੰ ਕਹੂੰਗੀ ਕਿ ਜੋ ਵੀ ਉਹਨੇ ਵਿਚਾਰ ਆਪਣੇ ਸੋਚਿਆ ਇਸ ਸੰਗਤ ਬਾਰੇ, ਦੋ ਮਿੰਟ ਵਾਸਤੇ।
ਸਾਰੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਮੈਂ ਲੁਧਿਆਣੇ ਪੰਜਾਬ ਤੋਂ ਦੀਸ਼ੂ। ਅਸੀਂ ਤਕਰੀਬਨ ਪੰਜ ਕੁ ਮਹੀਨੇ ਹੋ ਗਏ ਯਾਤਰਾ ਸ਼ੁਰੂ ਕੀਤੀ ਨੂੰ। ਆਪਾਂ ਪੰਜਾਬ ਤੋਂ ਯਾਤਰਾ ਸ਼ੁਰੂ ਕੀਤੀ ਸੀ। ਜਿੰਨੇ ਵੀ ਗੁਰੂ ਧਾਮ ਨੇ, ਜਿੰਨੇ ਵੀ ਆਪਾਂ ਦੇਖ ਰਹੇ ਹਾਂ ਜੀ, ਆਪਾਂ ਜੰਮੂ ਕਸ਼ਮੀਰ ਤੋਂ ਸ਼ੁਰੂ ਕੀਤਾ ਸੀਗਾ, ਫਿਰ ਆਪਾਂ ਹਿਮਾਚਲ, ਉੱਤਰਾਖੰਡ ਹੁੰਦੇ ਹੋਏ ਹਿਮਾਚਲ ਦੇ ਪੌਂਟਾ ਸਾਹਿਬ ਗੁਰੂ ਘਰ ਤੋਂ ਫਿਰ ਅਸੀਂ ਅੱਗੇ ਗਏ ਜੀ। ਆਪਣਾ ਉੱਤਰਾਖੰਡ ਦੇ ਵਿੱਚ ਜਦੋਂ ਕਪਾਟ ਖੁੱਲ੍ਹਦੇ ਨੇ ਹੇਮਕੁੰਟ ਸਾਹਿਬ ਜੀ ਦੇ, ਉੱਥੇ ਗਏ। ਉਸ ਤੋਂ ਬਾਅਦ ਆਪਾਂ ਜਿੰਨੇ ਵੀ ਇਤਿਹਾਸਿਕ ਗੁਰੂ ਘਰ ਸੀਗੇ, ਗੁਰੂ ਨਾਨਕ ਸਾਹਿਬ ਜੀ ਨਾਲ ਜੁੜੇ ਹੋਏ ਤੇ ਹੋਰ ਗੁਰੂ ਘਰ ਸੀ, ਉਹ ਸਾਰੇ ਦੇਖੇ। ਆਪਾਂ ਰੀਠਾ ਸਾਹਿਬ ਗਏ ਤੇ ਫਿਰ ਆਪਣਾ ਉੱਤਰਾਖੰਡ ਦੇ ਵਿੱਚ ਹੀ ਨਾਨਕਪੁਰੀ ਟਾਂਡਾ ਸਾਹਿਬ ਹੈ ਜੀ, ਨਾਨਕ ਮੱਤਾ ਸਾਹਿਬ ਹੈ ਜੀ। ਸਾਰੇ ਗੁਰੂ ਘਰ ਦੇਖਦੇ ਹੋਏ ਆਪਾਂ ਪੰਜੇ ਤਖਤ ਵੀ ਕਰਾਂਗੇ। ਹੁਣ ਸਾਈਕਲ ਤੇ ਆਪਾਂ ਨਿਕਲੇ ਸੀ ਜੀ ਤੇ ਆਪਾਂ ਪਟਨਾ ਸਾਹਿਬ ਵੀ ਕੀਤਾ, ਨਾਲ ਇੱਕ ਕਾਮਾਗਾਟਾ ਮਾਰੂ ਜਿਹਦਾ ਇਤਿਹਾਸ ਜੁੜਿਆ ਹੋਇਆ ਆਪਣਾ ਕੈਨੇਡਾ, ਜਦੋਂ ਸਿੱਖ ਪਰਿਵਾਰ ਲੋਕ ਗਏ ਸੀਗੇ ਉਦੋਂ ਵੀ ਉਹਦੇ ਨਾਲ ਇਤਿਹਾਸ ਜੁੜਿਆ ਸੀ ਕਾਮਾਗਾਟਾ ਮਾਰੂ ਦਾ, ਉਹ ਵੀ ਦੇਖਿਆ ਆਪਾਂ। ਤੇ ਸਾਰਾ ਕੁਝ ਅਸੀਂ YouTube channel ਤੇ ਆਪਾਂ ਬਲੌਗ ਪੰਜਾਬ ਤੋਂ ਦਿਖਾਉਂਦੇ ਹਾਂ। ਪੂਰੀ ਜਿਹੜੀ ਪੰਜਾਬ ਦੀ ਸੰਗਤ ਹੈ ਉਹ ਦੇਖਦੀਆਂ ਨੇ, ਸਾਨੂੰ ਕਾਫੀ ਸਪੋਰਟ ਕਰਦੀਆਂ ਨੇ ਤੇ ਆਪਾਂ ਇੱਦਾਂ ਹੀ ਗੁਰੂ ਘਰ ਦਿਖਾਉਂਦੇ ਰਵਾਂਗੇ। ਹੁਣ ਇੱਦਾਂ ਹੀ ਆਪਾਂ ਨੂੰ ਪਤਾ ਲੱਗਿਆ ਕਿ ਅੰਡਮਾਨ ਦੇ ਵਿੱਚ ਵੀ ਆਪਣੇ ਕਾਫੀ ਸਿੱਖ ਪਰਿਵਾਰ ਰਹਿੰਦੇ ਨੇ, ਕੈਂਪਬੈਲ ਵਿੱਚ ਵੀ ਮਿੰਨੀ ਪੰਜਾਬ ਬਣਿਆ ਹੋਇਆ ਜਿੱਦਾਂ ਇਹਨਾਂ ਨੇ ਦੱਸਿਆ, ਤੇ ਆਪਾਂ ਉੱਥੇ ਵੀ ਜਾਵਾਂਗੇ ਤਾਂ ਕੋਸ਼ਿਸ਼ ਕਰਾਂਗੇ ਸਾਰਾ ਦਾ ਸਾਰਾ ਦਿਖਾਈਏ। ਤੇ ਆਪਾਂ ਇੱਕ ਮੋਟੋ ਹੈ ਜੀ ਕਿ ਲੋਕ ਚੰਗਾ ਖਾਣ ਪੀਣ, ਚੰਗੇ ਪਾਸੇ ਜੁੜਨ ਤੇ ਆਪਣੇ ਪੰਜਾਬ ਨੂੰ ਲੋਕ ਚੰਗੇ ਤਰੀਕੇ ਨਾਲ ਦੇਖਣ ਜੀ। ਬਸ ਇਹੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
Thanks ਕਰਦੇ ਹਾਂ ਇਸ ਬੱਚੇ ਦਾ ਜਿਸ ਨੇ ਆਪਣੇ ਵਿਚਾਰ ਉਪਸਥਿਤ ਕੀਤੇ। ਤੇ ਇਹਨਾਂ ਬੱਚਿਆਂ ਨੂੰ ਕੈਂਬਲ ਬੇ ਦੀ ਗੁਰਦੁਆਰਾ ਕਮੇਟੀ ਵੱਲੋਂ ਵੀ ਨਿਯੋਤਾ ਆ ਚੁੱਕਿਆ ਹੈ ਕਿ ਇਹ ਬੱਚੇ ਉੱਥੇ ਆਉਣ ਤੇ ਐਸੇ ਤਰ੍ਹਾਂ ਹੀ ਇਹਨਾਂ ਨੂੰ ਉਸ ਗੁਰਦੁਆਰੇ ਵਿੱਚ ਵੀ ਸਨਮਾਨਿਤ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।